Khabar sangrur ਤੋਂ ਹੈ, ਜਿੱਥੇ ਦੇ ਕਿਸਾਨਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿੱਥੇ ਪਹਿਲਾਂ ਹੀ ਮੰਡੀਆਂ ਵਿੱਚ ਹੜਤਾਲ ਦੇ ਚੱਲਦੇ ਕਿਸਾਨਾਂ ਦੀ ਮੰਡੀਆਂ ਵਿੱਚ ਫਸਲ ਨਹੀਂ ਜਾ ਰਹੀ ਅਤੇ ਨਾ ਹੀ ਉੱਥੇ ਬੋਲੀ ਲਗਾਈ ਜਾ ਰਹੀ ਹੈ, ਉੱਥੇ ਹੀ ਕਿਸਾਨਾਂ ਦੀ ਖੜ੍ਹੀ ਫਸਲ ਤੇ ਵੀ ਕਾਲੇ ਤੇਲੇ ਨੇ ਹਮਲਾ ਕਰ ਦਿੱਤਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਇੰਨੇ ਵੱਡੇ ਪੱਧਰ ਤੇ ਕਾਲੇ ਤੇਲੇ ਦਾ ਹਮਲਾ ਫਸਲਾਂ ਤੇ ਹੋਇਆ ਹੈ ਕਿ ਫਸਲਾਂ ਦਾ ਭਾਰੀ ਨੁਕਸਾਨ ਹੋ ਰਿਹਾ ਹੈ। ਉਹਨਾਂ ਕਿਹਾ ਕਿ ਫਸਲ ਪੱਕਣ ਦੇ ਕਿਨਾਰੇ ਹੈ, ਜਿਸ ਕਾਰਨ ਫਸਲ ਤੇ ਕੋਈ ਸਪਰੇਅ ਵੀ ਨਹੀਂ ਕਰ ਸਕਦੇ। ਉਧਰ ਦੂਜੇ ਪਾਸੇ ਖੇਤੀਬਾੜੀ ਵਿਭਾਗ ਜਿੱਥੇ ਉਹਨਾਂ ਨੂੰ ਪਰਾਲੀ ਨੂੰ ਅੱਗ ਨਾ ਲਾਉਣ ਦੀ ਅਪੀਲ ਕਰ ਰਿਹਾ ਹੈ, ਉਸ ਦੇ ਨਾਲ ਹੀ ਕਿਸਾਨਾਂ ਦਾ ਰੋਸ ਹੈ ਕਿ ਖੇਤੀਬਾੜੀ ਵਿਭਾਗ ਵੱਲੋਂ ਅਜੇ ਤੱਕ ਉਹਨਾਂ ਨੂੰ ਇਸ ਕਾਲੇ ਤੇਲੇ ਦੇ ਹੱਲ ਲਈ ਕੋਈ ਵੀ ਸੁਝਾਅ ਨਹੀਂ ਦਿੱਤੇ ਗਏ।
ਝੋਨੇ ਦੇ ਉੱਪਰ ਜਿਹੜਾ ਤੇਲੇ ਦਾ ਬਹੁਤ ਜ਼ਿਆਦਾ ਭਾਰੀ ਹਮਲਾ ਹੈਗਾ, ਜਿਹੜੇ ਖੇਤ ਦੇ ਵਿੱਚੋਂ ਇੱਕ ਏਕੜ ਦੇ ਵਿੱਚੋਂ ਅੱਗੇ ਅਸੀਂ ਪੈਂਤੀ ਤੋਂ ਚਾਲੀ ਕੁਇੰਟਲ ਦੇ ਲਗਭਗ ਝੋਨਾ ਕੱਢ ਲੈਂਦੇ ਸੀ, ਇਸ ਵਾਰ ਜਿਸ ਹਿਸਾਬ ਨਾਲ ਹਮਲਾ ਹੋ ਰਿਹਾ ਹੈਗਾ, ਇਹ ਐਂ ਲੱਗਦਾ ਵੀ ਵੀਹ ਤੋਂ ਪਲੱਸ ਪੱਚੀ ਕੁਇੰਟਲ ਤੱਕ ਜਿਹੜਾ, ਕਿਉਂਕਿ ਅੱਧ ਤੋਂ ਵੱਧ ਝੋਨੇ ਦਾ ਨੁਕਸਾਨ ਕਰ ਦਿੰਦਾ ਤੇਲਾ। ਕਿਤੇ ਦੈਗੀਆਂ ਬਹੁਤ ਵੱਡੀਆਂ ਨੇ, ਜਿੱਥੇ ਥੋੜ੍ਹਾ ਸਾਨੂੰ ਹਰਾ ਜਿਹਾ ਚਮਕਦਾ ਹੈਗਾ ਵੀ ਇਸ ਵਿੱਚ, ਉੱਥੇ ਥੋੜ੍ਹਾ ਠੀਕ ਆ, ਨਹੀਂ ਤਾਂ ਇਹ ਇੱਕ ਏਕੜ ਦੇ ਵਿੱਚ ਇੱਥੇ ਪੈ ਜਾਂਦਾ ਸੀ। ਦੇਖਿਆ, ਸਪਰੇਹਾਂ ਵੀ ਕਰੀਆਂ ਨੇ ਮਹਿੰਗੀਆਂ ਮਹਿੰਗੀਆਂ ਸਪਰੇਹਾਂ ਲਿਆ ਕੇ, ਪਰ ਕੋਈ ਕੰਟਰੋਲ ਨਹੀਂ ਹੋ ਰਿਹਾ ਇਹਦੇ ਤੇ। ਹਮਲੇ ਨੇ ਤਾਂ ਕਿਸਾਨਾਂ ਦਾ ਬੁਰਾ ਹਾਲ ਕਰ ਰੱਖਿਆ। ਤਿੰਨ ਤਿੰਨ ਸਪਰੇਹਾਂ ਕਰਤੀਆਂ, ਉੱਪਰੋਂ ਲੇਬਰ ਖਰਚਾ ਬਹੁਤ ਪੈਂਦਾ, ਆਪ ਵੀ ਵਿੱਚ ਆਉਂਦੇ, ਉਹਦੇ ਨਾਲ ਜੀਰੀ ਦਾ ਜਿਹੜਾ ਹੋਰ ਮੱਧਮ ਮੱਧ ਮਧਈਆ ਹੁੰਦਾਗਾ, ਜਦੋਂ ਪੱਕੇ ਹੋਏ ਝੋਨੇ ਦੇ ਵਿੱਚ ਵੜ ਦਿਆਂਗੇ ਤਾਂ ਉਸ ਤੋਂ ਵੱਧ ਨੁਕਸਾਨ, ਸਪਰੇਹਾਂ ਕਰਨ ਵੇਲੇ ਵੀ ਉਹਦੇ ਨਾਲ ਵੀ ਵੱਧ ਨੁਕਸਾਨ ਹੁੰਦਾ ਜੀ। ਖੇਤੀਬਾੜੀ ਮਹਿਕਮਾ ਜੀ ਕਿਸੇ ਪਿੰਡ ਦੇ ਵਿੱਚ ਨਹੀਂ ਆ ਰਿਹਾ। ਜਿਹੜੀ ਗਰਾਊਂਡ ਰਿਪੋਰਟ ਆ ਗਈ ਜ਼ਮੀਨੀ ਪੱਧਰ ਤੇ, ਇੱਕ ਵੀ ਉਹ ਆਪਦਾ ਕੋਈ ਸਾਨੂੰ ਦਿਖਾ ਦੇਣ ਵੀ ਅਸੀਂ ਆਹ ਕਿਸਾਨਾਂ ਦੇ ਸਾਈਨ ਕਰਵਾ ਕੇ ਲੈ ਕੇ ਆਏ ਹਾਂ ਵੀ ਇਹ ਇਸ ਪਿੰਡ ਦੇ ਵਿੱਚ ਅਸੀਂ ਗਏ ਆਂਗੇ। ਉਹਨਾਂ ਨੇ ਜਾਂ ਕੋਈ ਕਹਿਣ ਵੀ ਅਸੀਂ ਆਹ ਨਵਾਂ ਕੋਈ ਬਦਲ ਦਿੱਤਾ ਹੈਗਾ ਕੋਈ ਦਵਾਈਆਂ ਦਾ। ਇਹ ਸਾਰੀਆਂ ਵੱਡੀਆਂ ਕਾਰਪੋਰੇਟ ਫੈਕਟਰੀਆਂ ਨਾਲ ਜਿਹੜੀਆਂ ਨਕਲੀ ਦਵਾਈਆਂ ਪੈਦਾ ਕਰਦੀਆਂ ਨੇ, ਸਾਰਿਆਂ ਦਾ ਹਿੱਸਾ ਪੱਤੀ ਰਲਿਆ ਮਿਲਿਆ ਹੈਗਾ। ਇਸ ਕਰਕੇ ਦਵਾਈਆਂ ਹੀ ਕੰਮ ਨਹੀਂ ਕਰ ਰਹੀਆਂ। ਅਸੀਂ ਇੱਕ ਏਕੜ ਦੇ ਉੱਪਰ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਏ ਦੀ ਦਵਾਈ ਜਿਹੜੀ ਕਰ ਦਿੱਤੀ ਆ ਇਕੱਲੇ ਕਾਲੇ ਤੇਲੇ ਦੀ, ਦੂਜੀਆਂ ਦਵਾਈਆਂ ਵੱਖਰੀਆਂ ਨੇ। ਇਸ ਕਰਕੇ ਕੁਝ ਵੀ ਅਸਰ ਨਹੀਂ ਹੋ ਰਿਹਾ ਦਵਾਈਆਂ ਦਾ, ਨਾ ਖੇਤੀਬਾੜੀ ਮਹਿਕਮਾ ਸਾਡੀ ਸਾਰ ਲੈ ਰਿਹਾ। ਇਹ ਤੇ ਪੰਜਾਬ ਸਰਕਾਰ ਨੂੰ ਪਹਿਲ ਦੇ ਕੇ ਤੇ ਗੱਲ ਸੋਚਣੀ ਚਾਹੀਦੀ ਹੈ ਵੀ ਕਿਸਾਨ ਕਿਵੇਂ ਬਚੂ।
ਵੀਹ ਏਕੜ ਦੀ ਖੇਤੀ ਕਰਦਾ ਜੀ। ਜਿਹੜਾ ਇਸ ਵਾਰ ਤੇਲੇ ਦਾ ਅਟੈਕ ਆਇਆ ਹੈਗਾ, ਇਹ ਪਿਛਲੇ ਸਾਲਾਂ ਨਾਲੋਂ ਬਹੁਤ ਜ਼ਿਆਦਾ ਆਇਆ ਗਾ। ਪਤਾ ਨਹੀਂ ਜਿਹੜੀਆਂ ਦਵਾਈਆਂ ਨੇਗੀਆਂ ਉਹ ਨਹੀਂ ਕੰਮ ਕਰ ਰਹੀਆਂ। ਜਿਹੜਾ ਝੋਨਾ ਦਸ ਦਿਨ ਨੂੰ ਪੱਕਣ ਵਾਲਾ ਗਾ, ਉਹ ਜੇ ਪੱਕ ਵੀ ਜਾਊਗਾ ਤਾਂ ਮੰਡੀਆਂ ਦੇ ਵਿੱਚ ਕੋਈ ਹਲੇ ਖਰੀਦਦਾਰ ਨਹੀਂ ਪਹੁੰਚੇ ਹੈਗੇ, ਕੋਈ ਖਰੀਦ ਨਹੀਂ ਸ਼ੁਰੂ ਹੋਈ ਕਿਸੇ ਮੰਡੀ ਦੇ ਵਿੱਚ। ਜਿਹੜਾ ਸਾਡਾ ਝੋਨਾ ਗਾ, ਜੇ ਅਸੀਂ ਇਹਨੂੰ ਵੱਢ ਵੀ ਲਵਾਂਗੇ, ਵੀ ਜੇ ਤੇਲੇ ਨਾਲ ਜ਼ਿਆਦਾ ਖਰਾਬ ਹੋ ਰਹੀ ਹੈ ਇਹਨੂੰ ਵੱਢ ਲਈਏ, ਫਿਰ ਅਸੀਂ ਮੰਡੀਆਂ 'ਚ ਕਿੱਥੇ ਲੈ ਕੇ ਜਾਵਾਂਗੇ? ਇਹਦਾ ਮੋਚਰ ਬਹੁਤ ਜ਼ਿਆਦਾ ਆਉਣਾ ਗਾ। ਜੇ ਅਸੀਂ ਪੈਲੀ ਦੇ ਵਿੱਚ ਖੜ੍ਹਾ ਰੱਖ ਦਿਆਂਗੇ ਝੋਨੇ ਨੂੰ, ਚੱਲ ਵੀ ਪੰਜ ਦਿਨ ਵੱਧ ਖੜ੍ਹਾ ਲਾਂਗੇ, ਬਾਅਦ ਜ਼ਿਆਦਾ ਪਕਾ ਲਾਂਗੇ, ਪਰ ਇਹ ਵਾਹਣ ਦੇ ਵਿੱਚ ਲਿਟ ਜਾਣਾ ਗਾ, ਇਹਨੇ ਸੁੱਕ ਜਾਣਾ ਗਾ। ਜਿਹੜਾ ਝਾੜ ਸਾਡਾ ਪੈਂਤੀ ਕੁਇੰਟਲ ਨਿਕਲਣਾ ਸੀਗਾ, ਉਹ ਪੱਚੀ ਕੁਇੰਟਲ ਰਹਿ ਜਾਊਗਾ ਏਕੜ ਦਾ ਸਾਡਾ ਝਾੜ।
ਜਿਹੜੀ ਵੱਡੀ ਦਿੱਕਤ ਆ ਰਹੀ ਹੈਗੀ, ਕੋਈ ਜਿਹੜੇ ਖੇਤੀਬਾੜੀ ਮਹਿਕਮਾ ਗਾ ਜਾਂ ਪ੍ਰਸ਼ਾਸਨ ਹੈਗਾ, ਹੁਣ ਪਿੰਡਾਂ ਦੇ ਵਿੱਚ ਫਿਰਦੇ ਨੇਗੇ, ਡੀਸੀ ਸਾਹਿਬ ਵੀ ਫਿਰਦੇ ਨੇ, ਐਸਐਸਪੀ ਸਾਹਿਬ ਵੀ ਫਿਰਦੇ ਨੇ, ਮੀਟਿੰਗਾਂ ਕਰਾਉਂਦੇ ਫਿਰਦੇ ਨੇਗੇ। ਕਾਹਦੇ ਵਾਸਤੇ ਜੀ? ਕਹਿੰਦੇ ਜੀ ਪਰਾਲੀ ਨੂੰ ਅੱਗ ਨਾ ਲਾਇਓ। ਅੱਗ ਤਾਂ ਭਲੇ ਅਸੀਂ ਤਾਂ ਲਾਵਾਂਗੇ ਸਾਡੇ ਫਸਲ ਬਚੂਗੀ। ਸਾਡੇ ਤਾਂ ਪਰਾਲੀ ਇਹਨੇ ਤੇਲੇ ਨਹੀਂ ਖਤਮ ਕਰ ਦੇਣੀ ਹੈਗੀ। ਜਿਹੜੀ ਫਸਲ ਆ ਜਿਹੜੀ ਸਾਡੀ, ਉਹ ਤਾਂ ਸਾਰੀ ਤੇਲੇ ਹੀ ਖਾ ਜਾਊਗਾ। ਇਸ ਵਾਸਤੇ ਕੋਈ ਪ੍ਰਬੰਧ ਨਹੀਂ ਕਰਨਾ ਹੈਗਾ। ਸਾਡੇ ਖੇਤੀਬਾੜੀ ਮਹਿਕਮੇ ਨੇ ਕਿਸੇ ਪਿੰਡ 'ਚ ਆ ਕੇ ਮੀਟਿੰਗ ਨਹੀਂ ਕੀਤੀ ਵੀ ਭਾਈ ਤੇਲੇ ਦਾ ਐਡਾ ਅਟੈਕ ਆਇਆ ਗਾ, ਅਸੀਂ ਆਹ ਦਵਾਈਆਂ ਦੀ ਸਿਫਾਰਿਸ਼ ਕਰਦੇ ਹਾਂ ਜਾਂ ਅਸੀਂ ਤੁਹਾਨੂੰ ਸੈਂਪਲ ਦਿੰਦੇ ਹਾਂ ਕਿ ਆਹ ਦਵਾਈਆਂ ਦੀ ਸਪਰੇਅ ਕਰਕੇ ਦੇਖੋ ਵੀ ਜਿਹੜਾ ਤੇਲਾ ਮਰ ਜੇ।
ਇਹ ਕੋਈ ਖਾਸ ਪਿੰਡਾਂ 'ਚ ਪਿਆ ਹੈਗਾ ਜਾਂ ਮਤਲਬ ਕਿ?
ਇਹ ਅਸੀਂ ਜੀ sangrur ਜ਼ਿਲ੍ਹੇ ਦੇ ਵਿੱਚ ਰਹਿੰਦੇ ਆਂਗੇ, ਅਸੀਂ ਵੱਖ-ਵੱਖ ਥਾਵਾਂ 'ਤੇ ਜਾਂਦੇ ਹਾਂ ਰੋਜ਼ ਵਾਂਗੂ। ਅਸੀਂ ਹਰੇਕ ਪਿੰਡ ਦੇ ਵਿੱਚ ਦੇਖਦੇ ਆਂਗੇ ਵੀ ਜਿਹੜਾ ਤੇਲੇ ਦਾ ਅਟੈਕ ਆ ਵੱਡੀ ਪੱਧਰ 'ਤੇ ਆ ਰਿਹਾ ਹੈਗਾ। ਇਹ ਐ ਨਹੀਂ ਹੈਗਾ ਵੀ ਸਾਡੇ ਇਕੱਲੇ ਪਿੰਡ ਦੇ ਵਿੱਚ ਅਟੈਕ ਆਇਆ ਹੈਗਾ। sangrur ਜ਼ਿਲ੍ਹੇ ਦੇ ਵਿੱਚ ਕਿੰਨੇ ਪਿੰਡ ਨੇਗੇ, ਸਾਰੇ ਪਿੰਡਾਂ 'ਚ ਅਸੀਂ ਦੇਖ ਚੁੱਕੇ ਆਂਗੇ ਵੀ ਤੇਲੇ ਦਾ ਅਟੈਕ ਇਸ ਕੇ ਵਾਰ ਵੱਡੀ ਪੱਧਰ 'ਤੇ ਆਇਆ ਹੈਗਾ।
ਤੇਲਾ ਬਹੁਤ ਜ਼ਿਆਦਾ ਹੈ ਜੀ ਐਤਕੀ, ਮਤਲਬ ਦੋ ਚਾਰ ਦਿਨ ਦੇ ਵਿੱਚ ਹੀ ਇੰਨਾ ਜ਼ਿਆਦਾ ਵੱਧ ਗਿਆ ਵੀ ਜਿਹੜੀਆਂ ਜੀਰੀਆਂ ਨੇ ਮਤਲਬ ਜੜ ਤੋਂ ਲੈ ਕੇ ਉੱਪਰ ਤੱਕ ਬੂਝਾ ਪੂਰਾ ਦਾ ਪੂਰਾ ਸੁੱਕਦਾ, ਵੀ ਇਹਦਾ ਕੋਈ ਹੱਲ ਨਹੀਂ ਆ। ਇਸ ਟਾਈਮ ਸਪਰੇਹਾਂ ਵੀ ਕਰਦੇ ਨੇ ਪਰ ਸਪਰੇਅ ਨਾਲ ਵੀ ਖਤਮ ਨਹੀਂ ਹੋ ਰਿਹਾ। ਬਾਹਰ ਲਾਈਟਾਂ 'ਚ ਤਾਂ ਹੈਗੀ ਹੈਗਾ, ਘਰਾਂ ਦੇ ਅੰਦਰ ਵੀ, ਕਮਰਿਆਂ ਦੇ ਅੰਦਰ ਵੀ ਮਤਲਬ ਬੈਠਣਾ ਔਖਾ ਹੋਇਆ ਪਿਆ। ਖੇਡਣਾ ਵੀ ਬਹੁਤ ਔਖਾ ਜੀ ਇਹਨਾਂ ਬੱਚਿਆਂ ਨੂੰ, ਅੱਖਾਂ 'ਚ ਪੈਂਦਾ, ਮੂੰਹ ਜੇ ਮੂੰਹ ਖੋਲ੍ਹਦਾ ਕੋਈ ਤਾਂ ਮੂੰਹ 'ਚ ਪੈ ਜਾਂਦਾ। ਮਤਲਬ ਬਹੁਤ ਜ਼ਿਆਦਾ ਇਹਦਾ ਫਸਲਾਂ ਨੂੰ ਨੁਕਸਾਨ ਹੈ।
ਖੇਤ
ਜਿਹੜੀ ਜੀਰੀ ਨੇ ਅੱਜ ਤੋਂ ਪੰਦਰਾਂ ਦਿਨ ਲੈਣੇ ਨੇ, ਇਹ ਜੇ ਅੱਜ ਇਹਦਾ ਅਸਰ ਹੋ ਗਿਆ ਤਾਂ ਇਹ ਜੜ ਤੋਂ ਲੈ ਕੇ ਜਿਹੜਾ ਜਿਹੜਾ ਬੂਟਾ ਪੂਰਾ ਦਾ ਪੂਰਾ ਉੱਪਰ ਤੱਕ ਸੁੱਕ ਜਾਂਦਾ ਤੇ ਉਹ ਉੱਥੇ ਜਿਹੜਾ ਉਹਦਾ ਮਤਲਬ ਚੌਲ ਹੈ ਉੱਥੇ ਹੀ ਖਤਮ ਹੋ ਜਾਂਦਾ। ਜਿਹੜਾ ਘੱਟੋ ਘੱਟ ਡੇਢ ਤੋਂ ਦੋ ਕੁਇੰਟਲ ਤੱਕ ਦਾ ਜਿਹੜਾ ਝਾੜ ਤੇ ਅਸਰ ਪਾਊਗਾ।
ਹੋ ਰਿਹਾ।
ਸਪਰੇਅ ਦਾ ਹੁਣ ਕੋਈ ਅਸਰ ਨਹੀਂ ਜੀ ਹੈਗਾ। ਹੁਣ ਤਾਂ ਇਹ ਪੂਰੇ ਹੀ ਮਤਲਬ ਲੱਖਾਂ ਦੀ ਗਿਣਤੀ ਦੇ ਹਿਸਾਬ ਨਾਲ ਖੇਤਾਂ ਦੇ ਵਿੱਚ ਬੈਠਾ ਹੈ।
ਨੌ ਏਕੜ ਖੇਤੀ ਕਰਦਾ ਜੀ, ਤੇਲਾ ਬਹੁਤ ਜ਼ਿਆਦਾ ਹੈਗਾ ਤੇ ਦੋ ਗੇਲ ਸਪਰੇਅ ਕਰਤੀ, ਇੰਨਾ ਜ਼ਿਆਦਾ ਹੈਗਾ ਰਾਤ ਨੂੰ ਪੈਣਾ ਵੀ ਦੁੱਬਰ ਕਰ ਰੱਖਿਆ ਉਹਨੇ, ਲਾਈਟਾਂ ਤੇ ਇੰਨਾ ਆਉਂਦਾ।
ਕਿੰਨੇ ਚਿਰ ਬਾਅਦ ਐਡਾ ਵੱਡਾ ਹਮਲਾ ਹੋਇਆ ਪਹਿਲਾਂ?
ਪਹਿਲਾਂ ਤਾਂ ਇੰਨਾ ਹੋਇਆ ਨਹੀਂ ਜਿੰਨਾ ਐਤਕੀ ਹੋਇਆਗਾ। ਐਤਕੀ ਪਤਾ ਨਹੀਂ ਕਾਹਤੋਂ ਇੰਨਾ।
ਹੁਣ ਉਹ ਸਪਰੇਅ ਸਪਰੂ ਹੁਣ ਕੰਮ ਨਹੀਂ ਕਰ ਰਹੀ?
ਹੁਣ ਕੋਈ ਨਹੀਂ ਕਰਦੀ, ਹੁਣ ਜੀਰੀ ਟੁੱਟਦੀ ਹੈ ਜੇ ਸਪਰੇਅ ਕਰਦੇ ਆ, ਹੁਣ ਉਹ ਉਦੋਂ ਵੀ ਜ਼ਿਆਦਾ ਨੁਕਸਾਨ ਹੁੰਦਾ ਹੈਗਾ।
ਹੂੰ। ਅੱਛਾ, ਹੁਣ ਕਿੰਨੇ ਦਿਨਾਂ ਨੂੰ ਤੁਹਾਡੀ ਜੀਰੀ ਜਿਹੜੀ ਪੱਕ ਕੇ ਤਿਆਰ ਹੋ ਜੂਗੀ, ਕਿੰਨੇ ਦਿਨ?
ਪੰਦਰਾਂ ਦਿਨ ਤਾਂ ਲੈਊਗੀ ਜੀ, ਪੰਦਰਾਂ ਦਿਨ 'ਚ ਇਹ ਖਤਮ ਕਰੂਗਾ ਉਹਨੂੰ। ਜੇ ਹੁਣ ਪੰਦਰਾਂ ਦਿਨ ਨੂੰ ਵੱਢਦੇ ਆ, ਜੇ ਹੁਣ ਵੱਢਦੇ ਤਾਂ ਮੰਡੀਆਂ 'ਚ ਖਰੀਦ ਨਹੀਂ ਕਰ ਰਹੇ, ਨਰਮ ਹੈਗੀ,
ਨਰਮ ਵੀ ਅਗਰ ਰੱਖਾਂਗੇ ਤਾਂ ਖੇਤ ਤੇਲਾ ਖਾਂਦਾ।
ਤੇਲਾ ਖਾਂਦਾ ਜੀ, ਫਿਰ ਫਿਰ ਤੇਲੇ ਨਾਲ ਖਰਾਬ ਹੋ ਰਹੀ ਹੈ।
ਨੁਕਸਾਨ ਕਰ ਰਿਹਾ ਜੀ ਤੇਲਾ। ਘਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਰੋਟੀ ਖਾਣੀ ਵੀ ਮੁਸ਼ਕਲ ਹੈ।
ਹੂੰ।
ਖੇਤੀਬਾੜੀ ਮਹਿਕਮਾ ਹੁਣ ਕੋਈ ਗੌਰ ਨਹੀਂ ਕਰ ਰਿਹਾ। ਪਰਾਲੀ ਨੂੰ ਅੱਗ ਲਾਉਣ ਵਾਸਤੇ ਉਦੋਂ ਪਿੰਡਾਂ ਦੇ ਵਿੱਚ ਆ ਕੇ ਸੁਝਾਅ ਦੇਣ ਲੱਗ ਜਾਂਦਾ ਵੀ ਅੱਗ ਨਾ ਲਗਾਓ। ਹੁਣ ਕੋਈ ਖੇਤੀਬਾੜੀ ਮਹਿਕਮਾ ਕੋਈ ਤੇਲੇ ਬਾਰੇ ਕੋਈ ਸੁਝਾਅ ਨਹੀਂ ਦੇ ਰਿਹਾ।
ਸਪਰੇਅ।
ਸਪਰੇਹਾਂ ਦਾ ਪੂਰਾ ਜ਼ੋਰ ਆ ਜੀ ਇਸ ਟਾਈਮ, ਫਿਰ ਮਰ ਨਹੀਂ ਰਿਹਾ।
ਹੂੰ। ਹੂੰ।
ਆਹ ਲਾਈਟਾਂ ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਨੁਕਸਾਨ ਆ।
ਹੂੰ।
ਚੌਵੀ ਘੰਟੇ ਦੇ ਅੰਦਰ ਅੰਦਰ ਜੋ ਜੀਰੀ ਦੇ ਵਿੱਚ ਪੈ ਜਾਂਦਾ ਖਤਮ ਕਰ ਦਿੰਦਾ। ਆਪ ਦੇਖ ਸਕਦੇ ਹੋ ਜੀ, ਵੀ ਝੋਨੇ ਦਾ ਕੀ ਬੁਰਾ ਹਾਲ ਹੋਊ ਜਦੋਂ ਇੱਥੇ ਖੜਨ ਖੜ ਨਹੀਂ ਸਕਦੇ ਇੱਕ।
ਹੁਣ ਬਾਬੂ ਸਿੰਘ ਆ ਜੀ।
ਕੀ ਨਾਮ ਹੈ ਤੁਹਾਡਾ? ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਬਾਪੂ ਜੀ, ਅ, ਤੇਲੇ ਦਾ ਹਮਲਾ ਕਿੰਨਾ ਕਾ?
ਤੇਲੇ ਦਾ ਹਮਲਾ ਬਹੁਤ ਹੈ ਬਾਈ, ਬਹੁਤ ਹੈ।
ਹੂੰ
ਤੂੰ ਘਰਾਂ 'ਚ ਬਾਅਦ ਚੱਲ, ਤੈਨੂੰ ਦਿਖਾਵਾਂ ਗੋਦੜਿਆਂ 'ਚ ਰਾਤ ਨੂੰ ਲਾਈਟਾਂ 'ਚ, ਖੇਤਾਂ 'ਚ ਤਾਂ ਹੋਣਾ ਹੀ ਹੋਣਾ।
ਹੂੰ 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 ਹੂੰ
ਆਹ ਨਿਕਲੂਗਾ ਜਾਂ ਠੰਡ ਹੋਊਗੀ ਕਿ ਨਾ, ਐਂ ਦੇਖੀ ਉੱਡਦਾ ਫਿਰੂ ਇੱਥੇ। ਹੁਣ ਧੁੱਪ ਹੈ ਤਾਂ ਨਹੀਂ ਉੱਡਦਾ। ਇਹਦਾ ਇਲਾਜ ਨਹੀਂ ਹੈ ਕੋਈ।
ਹਾਂਜੀ ਹਾਂਜੀ। ਫਿਰ ਹੁਣ ਦਵਾਈ ਦਾ ਕੋਈ ਅਸਰ ਹੋ ਨਹੀਂ ਰਿਹਾ?
ਜਮੀ ਨਹੀਂ ਹੁੰਦਾ, ਜਮੀ ਨਹੀਂ ਹੋ ਸਕਦਾ। ਜੇ ਦਵਾਈ ਹੋਵੇ ਤਾਂ ਅਸਰ ਹੋਵੇ।
ਇਹ ਫਿਰ ਸਪਰੇਹਾਂ ਤਾਂ ਲੈ ਕੇ ਕਰਦੇ ਹੋਵੋਗੇ ਨਾ ਤੁਸੀਂ?
ਕਰਦੇ ਹਾਂ, ਸਾਨੂੰ ਦੁਕਾਨਦਾਰ ਫੜਾ ਦਿੰਦੇ ਨੇ, ਵਧੀਆ ਲੈ ਜਾਓ, ਸਾਡੀ ਜ਼ਿੰਮੇਵਾਰੀ ਹੈ। ਜ਼ਿੰਮੇਵਾਰੀ ਕਾਹਦੀ ਹੈ? ਜਾਂ ਦਵਾਈ ਤਾਂ ਗੈਲੋਂ ਨਹੀਂ ਆਉਂਦੀ ਚੱਜ ਨਾਲ।
ਹੂੰ ਖੇਤੀਬਾੜੀ ਵਾਲੇ ਆ ਰਹੇ ਨੇ ਤਾਂ ਉਰੇ ਤੁਹਾਡੇ ਖੇਤਾਂ 'ਚ?
ਕੋਈ ਸਾਡੀ ਉਰੇ ਕੋਈ ਨਹੀਂ ਆਇਆ ਖੇਤੀਬਾੜੀ ਵਾਲਾ।
ਡਰ ਲੱਗਦਾ ਖੇਤ ਆ ਕੇ ਵੀ ਫਸਲ ਤਾਂ ਗਈ?
ਡਰਦਾ ਮੈਂ ਤਾਂ ਪਾਣੀ ਲਈ ਬੈਠਾ, ਡਰ ਲੱਗਦਾ। ਮਰੇ ਦਾ ਪਿਆ, ਖਾਧੀਆਂ ਪਈਆਂ ਨੇ। ਆਹ ਦੇਖੀ ਤੂੰ ਚੌਥੇ ਨੂੰ ਆ ਕੇ, ਆਹ ਦੇਖੀ, ਨਾਲੇ ਕੇਲਿਆਂ ਵਾਂਗੂ ਖੜੀ ਐ ਕਿ ਜਦ ਆਹ ਖਾ ਲਈ ਆਈ ਝਾ ਬੜੂ।
ਹੂੰ ਕਿੰਨੀ ਖੇਤੀ ਕਰ, ਕਿੰਨੀ ਜ਼ਮੀਨ ਤੁਹਾਡੇ ਲਵੇ?
ਛੇ ਕਿੱਲੇ, ਛੇ ਏਕੜ।
ਪਹਿਲਾਂ ਕਦੇ ਹੋਇਆ ਇੰਨਾ ਹਮਲਾ?
ਜਮੀ ਨਹੀਂ ਹੋਇਆ ਕਦੇ, ਜਮੀ ਨਹੀਂ ਹੋਇਆ।
ਹੂੰ।